ਤੈਨੂੰ ਮੈਂ ਆਖਰੀ ਵਾਰੀ ਪੁੱਛਦਾ, ਤੈਂ ਰੋਟੀ ਲਾਉਣੀ ਆ ਕਿ ਨਹੀਂ?
ਮੈਥੋਂ ਨਹੀਂ ਲਈ ਰੋਟੀ, ਮੈਂ ਤੈਨੂੰ ਕੇਰਾ ਕਹਿਤਾ, ਤਿੰਨ ਵਾਰੀ ਕਹਿਤਾ।
ਲਾਈ ਨੀ।
ਐਂ ਦੇਖੇ ਤੋਂ ਆਜੂ, ਐਂ ਦੇਖੇ ਤੋਂ ਪਾਣੀ ਆਜੂ ਇਹ ਚ।
ਡੱਬੀ ਨਹੀਂ ਸੁੱਟੀ।
ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ਕਸ਼।
ਲੈ ਜੀ, ਇੱਧਰ ਪੈਂਦਾ ਕਰਤਾ, ਆਹ ਖੋਲਤਾ ਇੱਧਰ ਲੈ, ਮੈਂ ਮੇਰੇ ਵਾਲਾ ਖੋਲਤਾ, ਇੱਧਰ ਪੈਂਦਾ ਕਰਤਾ। ਛੇਤੀ ਚਲਾਓ ਮੋਟਰ।
ਲਾਈਟ ਗਈ ਓਏ। ਓਏ ਆਟੋਮੈਟਿਕ ਤੋਂ ਨਹੀਂ ਚੱਲੀ, ਇਹਦਾ ਲਾਈਟ ਭੱਜ ਗਈ। ਵੂ! ਉਹ ਲਾਈਟ ਗਈ ਨੇ ਲਿਆ। ਉਹ ਤੜਕੇ ਦਾ ਕਹੀ ਜਾਂਦਾ ਮਹਾ ਨੱਕਾ ਲਾ ਦੇ, ਨੱਕਾ ਲਾ ਦੇ। ਹੁਣ ਇਹਨੂੰ ਮੂਤ ਕੇ ਭਰੇਗਾ ਬੰਦੇ ਦਾ ਉੱਤੇ ਆ ਚੜੇ ਹੈ। ਹੁਣ ਬੈਠਾ ਰਹਿ ਖੇਲ ਚ, ਭੱਜ ਗਈ ਭਣੋ ਤਾਂ ਜਨਰੇਟਰ ਪਾ ਲਿਆ, ਭੈਣ ਮਰਾਵੇ ਦੇਖੀ ਜਾਊ। ਰਹਿੰਦੀ ਖੂੰਦੀ ਪਾਉ ਘਟ ਗਈ। ਮੈਂ ਆਖਿਆ ਮਾਂ ਨਾ ਲੈ ਠੇਕੇ ਤੇ, ਮੌਕੇ ਤੇ ਨਾ ਲੈ ਠੇਕੇ ਤੇ, ਹਟੀ ਨਹੀਂ। ਸੁਣਦਾ ਉਹਨੇ ਲਿਆ।
ਓ ਚਲਾਈ ਨੀ।
ਐਂ ਦੇਖੇ ਤੋਂ ਆਜੂ, ਐਂ ਦੇਖੇ ਤੋਂ ਪਾਣੀ ਆਜੂ ਇਹ ਚ।
ਡੱਬੀ ਨਹੀਂ ਸੁੱਟੀ।
ਮਕਲਾਵਿਆ ਲੋਟ ਚੱਲੂ ਇਹ, ਲਾਈਟ ਤਾਂ ਹੈ ਨਹੀਂ, ਨਾਸਾਂ ਚੜਾ ਲਾ ਮੈਂ ਤਾਰਾਂ।
ਭੱਜ ਗਈ।
ਭੱਜ ਗਈ।
ਉਹ ਘਾਟ ਦਾ ਉਹ ਚ ਪਾਉ ਤੇ ਆ, ਪਾਣੀ ਦੀ ਘਾਟ ਨਹੀਂ ਹੈਗੀ ਬਾਣ ਚ।
ਫਿਰ ਆ ਕਿਉਂ ਛੜਾਈ ਜਾਂਦਾ ਮੈਥੋਂ?
ਉਹਦਾ ਕਹਿੰਦੇ ਬਾਣ ਠੰਡਾ ਕਰ ਦੋ, ਕਹਿੰਦੇ ਥੋੜਾ ਜਿਹਾ ਬਾਣ, ਕਹਿੰਦੇ ਠੰਡਾ ਪਾਣੀ ਪਾ ਦੋ, ਕਹਿੰਦੇ ਗਰਮ ਹੋ ਗਿਆ ਇਹ।
ਕੱਲ ਨੂੰ ਆਖਣਗੇ ਤਨੌਲਿਓ ਸਿੱਲੀਆਂ ਲੈ ਕੇ ਸਿਰ ਤੇ ਜੀਰੀ ਸਿੱਟ ਦੇਗਾ। ਲਾਈ ਲੱਗਾ ਮਗਰ ਲੱਗ ਜਾਂਦਾ ਨੇ ਲਿਆ।
ਕਹਿੰਦੇ 2 ਘੰਟੇ ਚਲਾ ਦੋ ਜੇ ਵਾਧੂ ਆ ਕਹਿੰਦੇ ਲਾਈਟ। ਹਾਂ।
ਮਹਾ ਦੇਖ ਲਾ, ਜਦੋਂ ਪਹਿਲਾਂ ਜੀਰੀਆਂ ਲਾਉਂਦੇ ਹੁੰਦੇ ਹੈ, ਨਹਿਰ ਦਾ ਪਾਣੀ ਆਉਂਦਾ ਹੁੰਦਾ, ਮੋਟਰਾਂ ਚੱਲਦੀਆਂ ਹੁੰਦੀ ਤਿੰਨ ਚਾਰ ਇਕੱਠੀਆਂ ਆਂਡੀਆਂ ਗਵਾਂਢੀਆਂ ਦੀਆਂ।
ਹੂੰ ਹਾਂ,
ਬੀੜੀ ਤੇ ਵੀ ਭਾਈ ਕੱਲ ਨੂੰ ਤੂੰ ਛੱਡ ਲਿਆ ਸਾਨੂੰ ਦੇ ਦੇ।
ਉਹ ਗੱਲਾਂ ਨਹੀਂ ਰਹੀਆਂ ਹੁਣ।
ਅੱਜ ਕੱਲ ਕੋਈ ਤੁਪਕਾ ਪਾਣੀ ਦਾ ਨਹੀਂ ਦਿੰਦਾ, ਮੋਹ ਪਿਆਰ ਖਤਮ ਹੋ ਗਏ ਜੀ,
ਨਹੀਂ ਦਿੰਦਾ ਜੀ, ਜਮਾ ਖੂਨ ਸਫੈਦ ਹੋ ਗਏ।
ਖੂਨ ਹੋ ਗਿਆ ਚਿੱਟਾ ਜਮਾ ਹੈ। ਤੇ ਅੱਜ ਅਗਲੇ ਨੂੰ ਐ ਕਹਿੰਦੀ ਵੀ ਸਾਨੂੰ ਲਾ ਲੈਣ ਦੇ, ਅਗਲਾ ਖੁੱਲਾ, ਮੈਂ ਪਹਿਲਾਂ ਵੱਢਣੀ ਐ, ਮੈਂ ਪਹਿਲਾਂ ਲਾਉਂ।
ਨਾ ਨਾ ਨਾ, ਪਾਉ ਤਾਂ ਪੂਰਾ ਨਹੀਂ ਦਿੰਦਾ ਹੁਣ ਤੁਸੀਂ, ਪਾਉ ਤਾਂ ਹੀਲਾ ਦਾ ਕਰ ਦੋ, ਪਾਉ ਤੋਂ ਬਿਨਾਂ ਨਹੀਂ ਸਰਦਾ,
ਤੂੰ ਪੌਦ ਕਹਿਣਾ, ਕੋਈ ਮਿੱਟੀ ਦਾ ਭੋਰਾ ਨਹੀਂ ਦਿੰਦਾ। ਚੇਪਾ ਚੱਕ ਕੇ ਦਿਖਾ ਗਾਂ ਵਾਲੇ ਬਾਣ ਚੋਂ।
ਪਾਉ ਤੋਂ ਬਿਨਾਂ ਨਹੀਂ ਸਰਨਾ।
ਤੂੰ ਇੱਥੇ ਨਾ ਲਾ ਹੁਣ, ਹੁਣ ਚੱਲਦੇ ਆਪਾਂ।
ਚਲੋ
ਹੁਣ ਪੌਦ ਕਿਤੋਂ ਲਿਆਵਾਂਗੇ?
ਤੁਸੀਂ ਮੈਨੂੰ ਪਾਉ ਚ ਬਿਠਾ ਦਿਓ, ਜਿਹਦੇ ਚ ਮਰਜ਼ੀ ਬਿਠਾ ਦਿਓ, ਮੈਂ ਤਾਂ ਆਪੇ ਹੀ ਪੱਟ ਦੂੰ,
ਮੇਰਾ ਸਾਲਾ ਮੂਦਾ ਮੈਨੂੰ ਪਾਲੂ ਅਗਲਾ, ਤੂੰ ਪੌਦ ਜੀ ਬੈਠਾ ਰਹਿ ਜਾਏਗਾ।
ਆਪੇ ਹੀ ਪੱਟ ਦੂੰ ਮੈਂ।
ਕੁੰਡੀ ਜੀ ਫਸ ਗਈ ਤੇਰੀ, ਨਾਕ ਵਾਲ ਪੈ ਜੂ ਨਾ ਨਿਕਲਿਆ ਜਾਣਾ।
ਹੁਣ ਨਹੀਂ ਫਾਦਦੀ, ਦਵਾਈ ਲਿਆਇਆ।
ਤੈਨੂੰ ਕਦੇ ਕਦੇ ਐ ਨਹੀਂ ਲੱਗਦਾ ਆਪਾਂ ਪਹਾੜਾਂ 'ਚ ਚੱਲੀਏ?
ਲੱਗਦਾ ਤਾਂ ਬਹੁਤ ਆ, ਪੈਸਾ ਵੀ ਆਵੇ ਕਿਸੇ ਪਾਸਿਓਂ ਆ ਵਿਹਲੇ ਹੋ।
ਪੈਸਾ ਪੈਸਾ ਭੈਣ ਮੇਰਾ ਕੋਈ ਗਿੱਦੜ ਸਿੰਘੀ ਦੇ ਆ ਭਾਲ ਕੇ ਪਹਾੜਾਂ 'ਚ ਚੱਲਦੇ ਆ ਯਾਰ, ਬਹੁਤ ਔਖਾ ਪਿਆ ਇੱਥੇ, ਮਿੱਟੀ ਨਾਲ ਮਿੱਟੀ ਹੋਈ ਆ ਨਾ। ਮੇਰਾ ਸਾਲਾ ਦੇਖ ਕਿਵੇਂ ਪਸੀਨਾ ਆਇਆ ਪਿਆ ਸਰੀਰ ਨੂੰ।
ਸਹੀ ਗੱਲ ਆ, ਕੱਢਣੇ ਚਾਹੀਦੇ ਨੇ ਵਿੱਚ ਦੀ 5-4 ਦਿਨ ਆਪਦੇ ਵਾਸਤੇ ਵੀ।
ਆਪਾਂ ਨਹੀਂ ਮੁੜਦੇ ਜੀ, ਜੇ ਕੇਰਾ ਪਹਾੜਾਂ ਕਣੀ ਬਾਗੇ ਆਪਾਂ ਨਹੀਂ ਮੁੜਦੇ, ਮਗਰ ਜੇ ਦੁਨੀਆ ਮਰ ਜੇ।
ਹਾਂ, ਨਜ਼ਾਰਾ ਲੈ ਕੇ ਆਵਾਂਗੇ ਪੂਰਾ।
ਹੈਂ, ਜੇ ਤਾਂ ਉਧਰੋਂ ਉਹੀ ਕੋਈ ਪਾਣੀ ਪੂਣੀ ਆ ਗਿਆ, ਬੰਨ ਬੁੰਨ ਟੁੱਟ ਗਿਆ, ਆਪਣੀ ਗੱਡੀ ਪਿੰਡਾਂ ਬੜੀ, ਫੇਰ ਤਾਂ ਬੇਸ਼ੱਕ ਆ ਜੀ, ਊਂ ਨਹੀਂ ਵੜਦੇ ਆਪਾਂ।
ਸਹੀ ਗੱਲ। ਹੁਣ ਕਰ ਲਈਏ ਬਾਉ ਦਾ ਹੀਲਾ।
ਪਾਉ ਦਾ ਤਾਂ ਕਰਨਾ ਹੀ ਪਊ ਹੁਣ।
ਤੁਸੀਂ ਸਕੀਰੀ ਚ ਬਾਅਦ ਚੋਂ ਜਾਇਓ, ਟਰੈਕਟਰ ਕੱਢੋ, ਆ ਜਾਓ।
ਕਿੱਧਰ ਚੱਲੀਏ?
ਉੱਥੋਂ ਲਿਆਉਣੇ ਆ ਪਿੰਡੋਂ ਤੁਹਾਡੇ, ਸਹੁਰਿਆਂ ਤੋਂ ਲਿਆਉਣੇ ਆ ਉਧਰੋਂ।
ਉਧਰੋਂ ਸਹੁਰਿਆਂ ਕਣੀਆਂ ਉਹ ਕਿਹੜੀ ਦੇਣਗੇ, ਉਹ ਕਿਹੜੀ ਦੇਣਗੇ ਪਾਉ ਤੈਨੂੰ?
ਉਧਰੋਂ ਫੁੱਲ ਡਰਦੇ ਆ ਉੱਥੋਂ ਉਹ।
ਉਹ ਮੇਰਾ ਸਾਲਾ ਬੱਟਾ ਨਾ ਪਹੁੰਚਣ ਲਾ ਲੈਣਾ ਆਪਾਂ ਨੂੰ।
ਨਹੀਂ, ਫੁੱਲ ਡਰਦੇ ਆ ਉੱਥੋਂ।
ਡਰਦੇ ਡਰਦੇ ਕਿਹੜੇ ਨੇ ਭਾਈ, ਅੱਜ ਕੱਲ ਤੀਵੀਆਂ ਦਾ ਰਾਜ ਆ, ਤੀਵੀਂ ਤੋਂ ਡਰਦਾ ਹਰੇਕ। ਹੈਂ, ਉਹ ਤਾਂ ਐਂ ਆ ਵੀ ਚੱਲ ਉਹਨਾਂ ਦੀ ਕੁੜੀ ਸੁਖੀ ਬਾਜੀ, ਆਪਾਂ ਚੱਲ ਮੂਹਰੇ ਲਾ ਕੇ ਕੰਮ ਜਾ ਕਰੀ ਜਾਂਦੇ ਆ।
ਆ ਜਾਓ, ਆ ਜਾਓ। ਤੁਹਾਨੂੰ ਜਵਾਬ ਨਹੀਂ ਦਿੰਦੇ, ਇੰਨਾ ਮੈਨੂੰ ਪਤਾ
ਜਵਾਬ ਤਾਂ ਫਿਰ ਕਿਵੇਂ ਦੇਣਗੇ ਪ੍ਰਾਹੁਣੇ ਨੂੰ?
ਨਾ, ਤੁਹਾਨੂੰ ਜਵਾਬ ਨਹੀਂ ਦਿੰਦੇ।
ਹੈਂ, ਆਪਾਂ ਤਾਂ ਸਾਲਾਂ ਚਕਾ ਦਿਆਂਗੇ ਜੇ ਜਵਾਬ ਦੇਣਗੇ। ਜਵਾਬ ਵਾਲੀ ਗੱਲ ਹੀ ਨਹੀਂ ਹੈਗੀ। ਨਾਲੇ ਇੱਕ ਤਾਂ ਮਗਾਰ ਪਈ ਆ ਸਾਰੀ ਜ਼ਿੰਦਗੀ ਚੋਂ ਵੀ ਪਾਉ ਦੀ, ਊਂ ਪਾਏ ਸਾਲ ਹੀ ਲਿਆਉਂਦੇ ਉੱਥੋਂ।
ਸਹੀ ਗੱਲ ਆ।
ਓ ਹੋਰ ਆ ਸਰਬੀਆ, ਮੈਂ ਹੁਣ ਪਵਾ ਲਿਆ ਲੰਚ ਜਾਂ ਮੈਨੂੰ ਸਿੱਧੀ ਸੰਘਣੀ ਦੀਦੀ ਨਹੀਂ ਭਾਈ, ਆਪਦੇ ਹਿਸਾਬ ਨਾਲ ਲਾਉਣੀ ਆ ਜੀਰੀ ਤੁਸੀਂ।
ਠੀਕ ਆ, ਨਾ ਬੇਫਿਕਰ ਰਹਿ, ਜੀਰੀ ਤਾਂ ਤੇਰੀ ਆਏ ਸਾਲ ਹੀ ਲਾਉਣੇ ਆ।
ਬਹੁਤ ਬਥੇਰੀ ਖੜੀ ਆ ਆਪਣੇ ਕੋਲੇ, ਬਸ ਦੱਬੀ ਚੱਲੋ ਕੰਮ।
ਠੀਕ ਆ, ਰੋਟੀ ਟੁੱਕ ਮਾੜਾ ਟਾਈਮ ਨਾਲ ਲਿਆ ਕਰ।
ਰੋਟੀ ਟੁੱਕ ਤਾਂ ਹਾਂ ਮਿਲ ਜੂ ਤੁਹਾਨੂੰ ਟਾਈਮ ਨਾਲ, ਕੋਈ ਗੱਲ ਨਹੀਂ।
ਹਾਂ, ਚਾਹੇ ਚਾਰ ਨਾਲ ਲਿਆ ਦੇ, ਚਾਹੇ ਚਟਨੀ ਨਾਲ ਲਿਆ ਦੇ। ਹੁਣ ਤੂੰ ਵਗ ਜਾ, ਬੈਠਣ ਦੀ ਖੇਚਲਾ ਘੱਟ ਕਰ।
ਜਾਨਾ ਫਿਰ ਮੈਂ ਜਾਂਦਾ ਤੀ, ਮੈਂ ਤਾਂ ਤੁਹਾਡੇ ਲਵੇ ਊਂ ਬਹਿ ਗਿਆ ਤੀ 10 ਮਿੰਟ, ਮਾਂ ਚੱਲ ਟਾਈਮ ਪਾਸ ਹੋ ਜੂ, ਚਾਰ ਗੱਲਾਂ ਕਰ ਲਾਂਗੇ।
ਹਾਂ।
ਆਪਣੇ ਕੋਲੇ ਪੌਦ ਬਥੇਰੀ ਖੜੀ ਆ, ਡੱਕਾ ਡੱਕਾ ਦੇਖ ਕੇ ਲਾਉਣਾ ਤੁਸੀਂ ਬਸ, ਤੁਹਾਡੀ ਜ਼ਿੰਮੇਵਾਰੀ ਆ ਇਹ। ਮੈਂ ਤਾਂ ਤੁਹਾਡੇ ਪਿੱਛੇ ਘਰੇ ਵੀ ਲੜਿਆ ਜਵਾਕਾਂ ਨਾਲ, ਉਹ ਤਾਂ ਕਹਿੰਦੇ ਜਿਹੜੇ ਆਏ ਸਾਲ ਭਈਏ ਆਉਂਦੇ ਨੇ ਉਹਨਾਂ ਤੋਂ ਲਵਾ। ਮਹਾ ਨਾ ਭਾਈ, ਇਹ ਗੱਲ ਗਲਤ ਆ ਤੁਹਾਡੀ, ਮੈਂ ਤਾਂ ਸਰਬੀ ਹੁਣਾਂ ਤੋਂ ਲਵਾਊਂ ਐਤਕੀ। ਇਸ ਗੱਲ ਤੇ ਤਾਂ ਭਾਈ ਲਾਡੀ ਨੇ ਬਹੁਤ ਜਦਾਈ ਕਰੀ ਆ ਮੇਰੇ ਨਾਲ, ਆਂਤਾਂ ਦੀ ਜਦਾਈ ਕਰੀ ਆ। ਦੱਸ ਮੈਂ ਉਹਦੇ ਨਾਲ ਕੀ ਜਦਾਂ, ਮੈਂ ਸਿਆਣਾ ਬੈਣਾ, ਚੱਲ ਚੁੱਪ ਕਰ ਜਾਣਾ।
ਉਹ ਤਾਇਆ, ਉਹ ਲਾਡੀ ਦੀ ਬਹੂ ਦਾ ਰੋਟੀ ਲਾਉਣੀ ਔਖੀ ਆ, ਉਹ ਤਾਂ ਬਈਆਂ ਨੂੰ ਤਾਂ ਕਹਿਣਾ ਹੀ ਬਈਆਂ ਤੋਂ ਲਵਾਵਾਂਗੇ ਆਪਾਂ।
ਭੁੱਖੇ ਢਿੱਡ ਭਾਈ ਕੰਮ ਨਹੀਂ ਹੁੰਦਾ। ਕੰਮ ਕਰਦੇ ਆ, ਜਦੋਂ ਰੋਟੀਆਂ ਨਹੀਂ ਆਈਆਂ ਫਿਰ ਕਰਾਂਗੇ ਕੀ?
ਚਾਚਾ, ਸਾਡਾ ਵਾਹਣ ਨਾ ਮਾਰੀਂ, ਅਸੀਂ ਤਾਂ ਮਸਾਂ ਜੀਰੀ ਲਾਉਂਦੇ, ਜੀਰੀ ਲਾ ਕੇ ਟਾਈਮ ਪਾਸ ਕਰਦੇ ਆ। ਬਹੁਤ ਲੋਕ ਹੁੰਦੇ ਨੇ, ਸਾਡਾ ਵਾਹਣ ਮਾਰ ਜਾਂਦੇ ਨੇ। ਤੁਹਾਨੂੰ ਵੀ ਪਤਾ ਵੀ ਕਿੰਨੀ ਮਹਿੰਗਾਈ ਹੈ। ਹਾਂ, ਗਰੀਬ ਬੰਦੇ ਆ ਅਸੀਂ, ਇਸੇ ਨਾਲ ਜੀਰੀ ਨਾਲ ਹੀ ਅਸੀਂ ਟਾਈਮ ਪਾਸ ਕਰਦੇ ਆ। ਇੰਨੀ ਮਹਿੰਗਾਈ ਹੈ, ਗੁੜ ਚਾਹ ਇੰਨਾ ਮਹਿੰਗਾ ਹੈ, ਕੱਦੂ ਦੇਖ ਲੈ ਕੀ ਮਹਿੰਗੇ ਹੋ ਗਏ।
ਨਾ ਭਾਈ ਇਹ ਗੱਲ ਨਾ ਕਹੋ, ਆਪਾਂ ਤਾਂ ਸਖਤ ਖਿਲਾਫ ਆ ਤੁਹਾਡੇ ਵਾਂਗੂ ਵਾਹਣ ਮਾਰਨ ਵਾਲਿਆਂ ਦੇ। ਆਪਦੇ ਹੀ ਖਾ ਲਈਏ ਭਾਈ ਉਨੀ ਬਥੇਰਾ, ਕਿਸੇ ਦਾ ਨਜਾਇਜ਼ ਹੱਕ ਖਾ ਕੇ ਕਿੱਥੇ ਜਾਵਾਂਗੇ। ਨਾਲੇ ਕੀ ਹੋ ਜੂ ਮਾੜੇ ਮੋਟੇ ਨਾਲ, ਕਿਹੜਾ ਹੁਣ ਦਾਰੇ ਸਾਹ ਬਣ ਜਾਂਗੇ ਭਾਈ। ਇਹ ਤਾਂ ਮਾੜੀਆਂ ਗੱਲਾਂ ਨੇ, ਜਿਹੜੇ ਬੰਦੇ ਵਾਹਣ ਵੀ ਮਾਰਦੇ ਨੇ, ਭਈਆਂ ਤੋਂ ਵੀ ਮਾਰਦੇ ਨੇ, ਪਿੰਡਾਂ ਵਾਲਿਆਂ ਤੋਂ ਵੀ ਮਾਰਦੇ ਨੇ, ਇਹ ਗੱਲਾਂ ਗਲਤ ਨੇ ਭਾਈ। ਚਲੋ ਕੋਈ ਗੱਲ ਨਹੀਂ, ਮੈਂ ਰੋਟੀ ਲਿਆਉਣਾ ਭਾਈ। ਨਾਲੇ ਰਹੀ ਗੱਲ ਭਾਈ ਕੱਦੂ ਦੀ ਦਾਲ ਸਬਜ਼ੀ ਦੀ, ਕੀ ਗੱਲ ਹੁੰਦੀ ਆ, ਆਪਣੇ ਬਥੇਰੀ ਖੜੀ ਆ, ਸਾੜ ਸੜਦਾ, ਖਾਣ ਪੀਣ ਨੂੰ ਲੈ ਜਾ ਕਰੋ ਭਾਈ ਦਾਲ। ਨਾਲੇ ਆਪਣੇ ਕੱਖ ਬਥੇਰੇ ਖੜੇ ਨੇ, ਹੱਥ ਨੇ ਕੱਖ ਲੈ ਜਾ ਕਰੋ, ਐਡੀ ਕਿੱਡੀ ਕੁ ਗੱਲ ਹੁੰਦੀ ਆ ਇਹ। ਚੱਲ ਮੈਂ ਰੋਟੀ ਲਿਆਉਣਾ ਭਾਈ, ਜਾਨਾ ਮੈਂ ਘਰ।
ਓਏ ਉੱਥੋਂ ਤਾਂ ਪਾਏ ਸਾਲੀ ਲਿਆਉਣੇ ਆ। ਹੈਂ?
ਵਾਹ ਵਾਹ, ਇਹ ਤੇ ਕੀ ਵੀ ਨੀ ਦਿੰਦੇ ਉਹ।
ਜਵਾਬ ਤਾਂ ਦੇ ਦੇਣਗੇ, ਫੇਰ ਕੀ ਕਰ ਲੈਣਗੇ, ਚੋਰੀਆਂ ਪੱਟ ਲਿਆਵਾਂਗੇ।
ਨਾਲੇ ਕੰਮ ਧੰਦਾ ਕਰਾਇਆ ਆਵਾਂਗੇ ਕੋਈ, ਕੰਮ ਧੰਦਾ ਕਰਾਇਆ ਆਵਾਂਗੇ।
ਹੂੰ। ਤੈਨੂੰ ਤਾਂ ਨਹੀਂ ਲੋੜ ਕਿਸੇ ਚੀਜ਼ ਦੀ, ਦੱਸਦੀ ਮੈਨੂੰ, ਜਾਨ ਹਾਜ਼ਰ ਆ ਤੇਰੇ ਖਾਤਰ।
ਮੈਨੂੰ ਤਾਂ ਭੁੱਕੀ ਦੀ ਲੋੜ ਆ, ਹੋਰ ਕਾਸੇ ਦੀ ਲੋੜ ਨਹੀਂ।
ਭੁੱਕੀ ਤਾਂ ਨਹੀਂ ਮਿਲਦੀ ਫਿਰ ਹੁਣ ਭੁੱਕੀ ਤੈਨੂੰ ਕਿੱਥੋਂ ਲਿਆਦਾ ਮੈਂ? ਭੁੱਕੀ ਫਿਰ ਡੋਡੇ ਪੀਸ ਲਾਣਾ ਭਾਈ, ਫਿਰ ਹੋਰ ਕੀ ਆ।
ਚਾਹ ਜੀ ਪੀਤੀ ਹੋਵੇ ਨਾ ਵਧੀਆ ਜੀ।
ਹੂੰ। ਚੱਲ ਟਰੈਕਟਰ ਤੇ ਬੈਠ ਯਾਰ, ਐਵੇਂ ਕੁੱਤੇ ਭਕਾਈ ਮਾਰੀ ਆ ਤੂੰ ਮੇਰੇ ਨਾਲ। ਟਰੈਕਟਰ ਤੇ ਬੈਠ, ਚੱਲੀਏ ਪੌਦ ਲਈਏ।
ਚੱਲੀਏ। ਹੱਥ ਪਾਲਾ ਐ ਮੱਚੀ ਪਈਆਂ ਤੜਕੀ। ਉਹ ਮਾਂ ਮੈਨੂੰ ਛੱਡਿਆ ਮੈਂ ਚੰਗਾ ਆ ਗਿਆ ਲਾ ਕੇ।
ਓਏ ਆ ਕਿੱਧਰ ਲੈ ਗਿਆ ਬਹੇ ਇਹਨੂੰ ਲੱਦ ਕੇ?
ਮੈਨੂੰ ਕਿਹੜਾ ਦੱਸ ਕੇ ਗਿਆ? ਮੈਨੂੰ ਕੀ ਗੂਠਾ ਲਵਾ ਕੇ ਗਿਆ? ਤੇਰੇ ਕੋਲ ਦੀ ਲੰਘਿਆ, ਪੁੱਛ ਲੈਂਦਾ।
ਓ ਮੈਂ ਕਿਹਨੂੰ ਕਿਹਨੂੰ ਪੁੱਛਾਂ? ਮੁੰਡੇ ਨੂੰ ਪੁੱਛਾਂ, ਤੈਨੂੰ ਪੁੱਛਾਂ ਕਿ ਬਹੂ ਨੂੰ ਪੁੱਛਾਂ? ਹੈ ਹਾਂ,
ਨਾ ਮੈਨੂੰ ਆ ਦੱਸ ਫਿਰ, ਮੈਨੂੰ ਕੀ ਠੇਕਾ ਲਿਆ ਹੋਇਆ ਹੈ? ਮੈਂ ਤੈਨੂੰ ਕੀ ਦੱਸਾਂ ਜਦੋਂ ਮੈਨੂੰ ਪੁੱਛ ਕੇ ਨਹੀਂ ਗਿਆ, ਹੱਥ ਮਾਰ ਕੇ ਵਗ ਗਿਆ। ਮੈਂ ਆਉਣਾ।
ਠੇਕਾ ਤਾਂ ਮੈਨੂੰ ਲਿਆ ਹੋਇਆ, ਉਹ ਭਣੋਈਏ ਲਾ ਰੱਖੇ ਨੇ ਖੇਤ, ਰੋਟੀਆਂ ਲਾ ਕੇ ਦਿਓ ਉਹਨਾਂ ਦੀਆਂ।
ਆਹੋ, ਰੋਟੀਆਂ ਲਾ ਕੇ ਦਿਓ। ਕੀ ਗੱਲ, ਮੈਂ ਜਿਆਦੇ ਤੱਕਣੀ ਆ? ਉਹ ਲੱਤ ਤੇ ਲੱਤ ਧਰ ਕੇ ਮੋਟਰਸਾਈਕਲ ਤੇ ਬਹਿ ਕੇ ਵਗ ਗਈ, ਰੋਟੀਆਂ ਮੈਂ ਲਾਹਾਂ? ਮੈਥੋਂ ਨਹੀਂ ਪੱਕਦੇ ਸਰਦਾਰ ਜੀ ਗੁਲਗੁਲੇ।
ਤੈਨੂੰ ਕੋਈ ਉਹ ਕੁਛ ਨਹੀਂ, ਕਿੱਧਰ ਭਾਗੇ ਫਿਰ ਉਹ?
ਹਾਂ, ਮੈਨੂੰ ਕਿਹੜਾ ਕੁਛ ਤੇਰੇ ਹੁੰਦੀ ਗਏ ਨੇ, ਮੈਨੂੰ ਕੀ ਦੱਸ ਕੇ ਗਏ ਨੇ?
ਮੈਂ ਕੀ ਹੁਣ ਟਾਇਰ ਨੂੰ ਜੱਫਾ ਪਾ ਲੈਂਦਾ, ਮੇਰੇ ਲਵਾਉਂਦੀ ਗਏ ਨੇ। ਰੋਕ ਸਕਦੀ ਸੀ ਤੂੰ ਪਹਿਲਾਂ ਜਦੋਂ ਤਿਆਰ ਹੁੰਦੇ ਤੇ।
ਦੇਖ ਲੈ, ਦੇਖ ਲੈ ਕੀ ਹੱਦ ਕਰਦਾ ਹੈ। ਨਹੀਂ ਮੈਂ ਕਿੱਥੇ ਖੜੀਆਂ, ਇਹਦੇ ਕੋਲ ਦੀ ਲੰਘੇ ਨੇ। ਸ਼ਰਮ ਤਾਂ ਤੇਰੀ ਲਈ ਐ, ਤੂੰ ਮੂਹਰੇ ਰੋਕ ਨਹੀਂ ਸਕਿਆ ਐ ਕਰਕੇ।
ਚੱਲ ਐਂ ਕਰ ਫਿਰ, ਰੋਟੀਆਂ ਲਾ ਦੇ ਉਹਨਾਂ ਦੀਆਂ, ਉਹ ਤਾਂ ਬਾਗੀ ਜਾਣ ਵਾਲੀ। ਆ ਜਾ।
ਮੇਰੀ ਗੱਲ ਸੁਣ ਲੈ, ਗਰਮੀ ਬਹੁਤ ਐ, ਮੈਨੂੰ ਚੁੱਲ੍ਹੇ ਮੂਹਰੇ ਦੌਰਾ ਪੈ ਜੂ, ਗੈਸ ਪਿਆ ਮੁੱਕਿਆ, ਮੈਥੋਂ ਨਹੀਂ ਰੋਟੀਆਂ ਲੈਂਦੀਆਂ। ਜਿੱਥੋਂ ਮਰਜ਼ੀ ਹੀਲਾ ਕਰ ਸਰਦਾਰ ਜੀ, ਹੱਥ ਬੰਨੇ ਤੇਰੇ ਮੂਹਰੇ।
ਹੀਲਾ ਮੇਰੇ ਸਾਦਾ ਕਿੱਥੋਂ ਕਰਾਂ, ਢਾਬਿਆਂ ਤੋਂ ਲਿਆਵਾਂ ਰੋਟੀਆਂ ਹੋਰ ਫਿਰ ਮੈਂ?
ਲਿਆ ਫਿਰ। ਨਾ ਮੈਨੂੰ ਕਿਹੜਾ ਪੁੱਛ ਕੇ ਲਾਏ ਨਹੀਂ, ਮੈਂ ਤੈਨੂੰ ਕਿਹਾ ਤੀ ਬਈ ਇਹ ਲਾ ਲੈ, ਮੈਂ ਤਾਂ ਪਿੰਡ ਵਾਲਿਆਂ ਤੋਂ ਜੀਰੀ ਲਵਾਉਂਗਾ। ਲਵਾ ਲੈ ਫਿਰ, ਹੁਣ ਮੇਰੇ ਕੋਲ ਕਾਹਨੂੰ ਬੁੜਕਦਾ ਈ? ਮੇਰੇ ਕੋਲ ਉਹੀ ਗੱਲ ਹੈ, ਹੁਣ ਉਹਨਾਂ ਦਾ ਕੀ ਹੱਲ ਹੈ? ਮੇਰੇ ਕੋਲ ਕੋਈ ਹੱਲ ਨਹੀਂ, ਜੋ ਮਰਜ਼ੀ ਕਰ ਸਰਦਾਰ ਜੀ, ਆਪਦੀ ਮਰਜ਼ੀ ਕਰੀਏ। ਹੁਣ ਆਪਦੇ ਰੋਟੀਆਂ ਦਾ ਵੀ ਹੀਲਾ ਕਰ ਲੈ।
ਹੀਲਾ ਵੀ ਹੋ ਜੂ, ਹੀਲੇ ਵਸੀਲੇ ਦਾ ਸਾਰੇ ਹੋ ਜਾਂਦੇ ਹੁੰਦੇ ਨੇ, ਇਹ ਤਾਂ ਤੂੰ ਜਿੱਤ ਚੋਂ ਕੱਢ ਦੇ। ਮੈਂ ਤਾਂ ਐਂ ਡਰਦਾ ਵੀ ਮੈਂ ਇਕੱਲਾ ਪਿਆ ਘਰੇ ਸੋਹਣਾ ਨਹੀਂ ਲੱਗਦਾ। ਨਾਲੇ ਤਾਂ ਜਾਵੇਂਗੀ ਤੂੰ ਘਰੋਂ, ਚਿੱਤ ਨੂੰ ਸੋਚ ਲਈ, ਨਾਲੇ ਜਾਊ ਤੇਰਾ ਮੁੰਡਾ, ਨਾਲੇ ਜਾਊਗੀ ਨੂੰਹ। ਮੈਂ ਨਪਾਲਰ ਰੱਖ ਲੂੰ ਕੋਈ ਰੋਟੀਆਂ ਪਕਾਉਣ ਨੂੰ ਇੱਥੇ, ਫਿਰ ਕਰ ਲਿਓ ਕੀ ਕਰਨਾ ਮੇਰਾ।
ਆਹਾ ਹਾ ਹਾ ਹਾ, ਨੇਪਾਲਣ ਤਾਂ ਤੇਰੇ ਫਰੀ ਰੋਟੀਆਂ ਪਕਾ ਜੂਗੀ ਤਿੰਨ 4000।
ਫਰੀ ਪਕਾਵੇ ਚਾਹੇ ਪੈਸੇ ਲਵੇ, ਮੈਂ ਤਾਂ ਕੋਈ ਹੀਲਾ ਕਰੂੰਗੀ ਆਪਦਾ, ਤੁਹਾਡੀ ਤਾਂ ਸੰਗ ਲੈਗੀ।
ਮੇਰੇ ਤਾਂ ਮਰ ਜਾਣਿਆ, ਮੇਰੇ ਤਾਂ ਪੈਰਾਂ 'ਚ ਕਈ ਚੱਪਲਾਂ ਨਹੀਂ ਪਵਾਈਆਂ, ਕਈ ਦਵਾਈ ਨਹੀਂ ਦਵਾਈ। ਨੇਪਾਲਣ ਨੂੰ ਪੈਸੇ ਦੇਣ ਵੇਲੇ ਕਿੱਥੋਂ ਆਉਣਗੇ?
ਹੋਰ ਕੋਈ ਹੋਰ ਹੀ ਦਬਾ ਜਾਂਦਾ, ਹੋਰ ਹੀ ਦਬਾ ਜਾਂਦਾ ਦਵਾਈਆਂ ਤਾਂ ਗਾਹਾਂ ਤੈਨੂੰ।
ਹਾਂ, ਹੋਰ ਹੀ ਦਬਾ ਜਾਂਦਾ ਨਾਲੇ ਨਾ।
ਮੇਰੇ ਸਾਲਿਓ ਕੰਮ ਤੁਹਾਡੇ ਖੇਤੀ ਹੁੰਦਾ, ਹੋਰ ਕੀ ਕਿਸੇ ਦੇ ਕਰਦੇ ਨੇ ਉਹ?
ਜਾਂ ਤੂੰ ਮੇਰੀ ਨਹੀਂ ਮੰਨੀ, ਮੈਂ ਤੇਰੀ ਕਿਉਂ ਮੰਨਾਂ?
ਤੇਰੀ ਕੀ ਨਹੀਂ ਮੰਨੀ?
ਹੈ
ਚੱਲ ਰੋਟੀ ਨੇ ਭੈਣ ਮਰਾਵੇ, ਮੈਂ ਤਾਂ ਆਪ ਲਾ ਲੈਣਾ, ਮੈਂ ਤਾਂ ਹੀਲਾ ਕਰੂੰਗੀ ਫਿਰ, ਐਡਾ ਮੈਂ ਮਰਿਆ ਹੋਇਆ ਨਹੀਂ ਹੈਗਾ।
ਬੇ ਪਕਾ ਲੈ, ਪਕਾ ਕੇ ਦੇਖ, ਪਕਾ ਕੇ ਦੇਖ।
ਹਾਂ ਪਕਾ ਲਾ ਸੋਡਾ ਮੇਰੇ ਸਾਲੇ ਚਾਰ ਪਾਉਣਾ ਮੈਂ।
ਹਾਂ ਵੀ ਕਿੰਨੀਆਂ ਔਖੀਆਂ ਲੱਗਦੀਆਂ ਨੇ। ਬਣਿਆ ਹੁਣ ਨੇਪਾਲਣ ਦਾ, ਇੱਥੇ ਮੇਰੀ ਸੌਕਣ ਆ ਕੇ ਤਾਂ ਦਿਖਾਵੇ, ਜੇ ਗੁੱਤਨੀ ਨਾ ਪੱਟ ਕੇ ਅੱਗ ਲਾ ਦਿਆਂ ਹੈ। ਤੇ ਇੱਕ ਆ ਬਣਿਆ ਨੇਪਾਲਣ ਲਿਆਉਣ ਦਾ, ਹਰਾਮੀ ਨਾ ਹੋਵੇ।
ਆਜੋ ਜੀ ਆਜੋ।
ਆਈ ਜਾਨਾ।
ਮੱਕੀ ਦਾ ਕੱਦ ਦੇਖਿਆ ਆਪਣੀ ਦਾ?
ਕੱਦ ਤਾਂ ਦੇਖਿਆ, ਫਿਰ ਟਰੈਕਟਰ ਤੇ ਦੇਖ ਲੈ ਕੌਣ ਬੈਠਾ ਸੀ ਬੀਜਣ ਮੇਰੇ।
ਮਿਹਨਤ ਮੇਰੀ ਬਹੁਤ ਲੱਗੀ ਆ ਇਹ।
ਹਾਂ ਭਾਈ, ਇਹ ਗੱਲ ਹੈਗੀ ਨਾ, ਲਿਆ ਮੱਕੀ ਤੈਂ ਪਾਸ ਕਰ ਲਈ, ਨਹੀਂ ਆ ਬੰਦਾ ਮੱਕੀ ਨਹੀਂ ਪਾਸ ਕਰ ਸਕਦਾ ਤੀ।
ਲੋਕਾਂ ਦੀਆਂ ਮੱਕੀਆਂ ਐਤਕੀ ਤੁਰੀਆਂ ਨਹੀਂ ਗਰਮੀ ਕਰਕੇ ਹੈ, ਆਪਣੇ ਵਾਲੀ ਭੱਜੀ ਜਾਂਦੀ ਆ।
ਹਾਂ ਹਾਂ, ਕੱਚੀ ਲੱਸੀ ਖੱਟੀ ਲੱਸੀ ਪਾ ਕੇ ਮਿਕਸ ਕਰਕੇ ਸਪਰੇਅ ਕਰੀ ਨਾ,
ਉਹੀ ਤਾਂ ਆ ਦੇਖ ਲੈ, ਵਿੱਚ ਦੀ ਨਹੀਂ ਆਪਾਂ ਦੀਨੇ ਆ ਵਿੱਚ ਫਿਰਦੇ।
ਉਹਨੇ ਠਾਈ ਐ। ਐਡਾ ਗੁੱਲ ਹੂ, ਐਡਾ ਐਡਾ ਗੁੱਲ ਹੂ ਮੱਕੀ ਦੇ।
ਮੈਂ ਕਿਹੜਾ ਦੋ ਤਿੰਨ ਦਾ ਮੇਰੇ ਤੌੜੇ ਦੱਬੇ ਹੋਏ ਨੇ ਇਧਰਲੇ ਖੂੰਜੇ ਤੇ, ਇਧਰਲੇ ਤੇ ਕਾਲਾ ਮੂੰਹ ਕਰਕੇ ਆਏ ਕਾਲਸ ਆ ਨਜ਼ਰਾਂ ਖਾ ਲੈਂਦੀਆਂ ਨੇ।
ਆਹਾ ਹਾ ਹਾ, ਆਹਾ ਕਾਦੇ ਕਾਦੇ, ਆਏ ਹਾਏ ਆਏ ਹਾਏ, ਨਜ਼ਰ ਬੱਟੂ ਕਾਏ ਤੂੰ।
ਹਾਂ
ਤੂੰ ਐਂ ਦੇਖ ਲੈ ਮਾਂ ਜੀ, ਇੱਕ ਸੱਲੀ ਜਵਾਖ ਨੂੰ ਧਰਤੀ ਖਾ ਨਹੀਂ ਸਕਦਾ ਮੱਕੀ ਦੀ।
ਦੇਖ ਲਓ, ਮੈਂ ਮੇਰੇ ਇੱਥੇ ਮੈਂ ਨਾ ਦੁਪਹਿਰੀਆਂ ਦੀ ਪਰਵਾਹ ਨਹੀਂ ਕੀਤੀ, ਧੁੱਪ ਛਾਂ ਦੀ ਪਰਵਾਹ ਨਹੀਂ ਕੀਤੀ,
ਹਾਂ, ਤੂੰ ਤਾਂ ਜੱਟ ਬਾਲਾ ਤਕੜਾ ਹੈ,
ਮੈਂ ਨਾ ਦਿਲੋਂ ਕੀਤੀ ਆ ਸੇਵਾ।
ਨਹੀਂ ਤੂੰ ਖਪਿਆ ਦਾ ਬਹੁਤ ਹੈ।
ਮੱਕੀ ਪੁੱਤਾਂ ਵਾਂਗੂ ਪਲੀ ਆ ਮੈਂ,
ਮੱਕੀ ਪੁੱਤਾ ਵਾਂਗੂ ਪਾਲੀ ਆ, ਫਿਰ ਦੱਸਦੀ ਵੀ ਆ ਵੀ ਮੱਕੀ ਖੜੀ ਆ ਝੋਟੀ ਦੇ ਸਿਰ ਵਾਂਗੂ, ਝੋਟੀ ਦੇ ਸਿਰ ਵਾਂਗੂ ਖੜੀ ਆ ਮੱਕੀ।
ਫੁੱਲ ਦੱਸਦੀ ਆ। ਖੇਤੀ ਤਾਂ ਐਂ ਕਰੇ, ਖੇਤੀ ਤਾਂ ਐਂ ਕਰੇ ਸ਼ੌਂਕ ਨਾਲ।
ਹੈਂ, ਖੇਤੀ ਕਰੇ ਸ਼ੌਂਕ ਨਾਲ ਜੀ, ਜੇ ਕਰਨੀ ਹੈ, ਜੇ ਬੰਦੇ ਨੇ ਕਰਨੀ ਹੈ, ਨਹੀਂ ਕਰੇ ਨਾ।
ਹਾਂ ਔਰ
ਦੇਖ ਲੈ ਮਾਂ ਦਾ ਪੁੱਤਾ, ਬੰਦਾ ਲੁਕਾਉਂਦੀ ਆ, ਚਾਹੇ ਬੰਦਾ ਮਾਰ ਦੇ ਵਿੱਚ ਮਾਰ ਕੇ ਸਿੱਟ ਤੇ ਜਮਾ ਪਤਾ ਨਹੀਂ ਲੱਗਦਾ।
ਜਮਾ
ਮੱਕੀ ਐ ਕਹਿੰਦੀ ਐ ਤਕੀ, ਕਹਿੰਦੀ ਮੈਨੂੰ ਵੱਢ ਕੇ ਚਾਰ ਪਾ ਲਈ, 50-60 ਰੱਖ ਲਈ ਮੈਸਾਂ ਜਮਾ।
ਸਹੀ ਗੱਲ ਹੈ।
ਮੈਂ ਕਹਿੰਦੀ ਮੈਂ ਨਮਾਰੀਆਂ ਭਰ ਦੂੰ ਪੈਸਿਆਂ ਦੀਆਂ, ਕਹਿੰਦੀ ਪੈਸਿਆਂ ਦੀਆਂ ਮੈਂ ਨਮਾਰੀਆਂ ਭਰ ਦੂੰ।
ਐਤਕੀ ਤਾਂ ਜੇ ਜਿੰਨੀ ਮਰਜ਼ੀ ਵੇਚੀ ਜਾਈਏ ਆਪਾਂ।
ਇਹ ਮੁੱਕਣ ਚ ਕਿਉਂ ਨਹੀਂ ਆਉਂਦੀ ਭਣੋ? ਆਪਾਂ ਗਲਤ ਤਾਂ ਨਹੀਂ ਆ ਗਏ?
ਨਹੀਂ ਨਹੀਂ ਸਹੀ ਆ।
ਮੈਨੂੰ ਤਾਂ ਲੱਗਦਾ ਮੇਰਾ ਸਾਲਾ ਗਲਤ ਵੱਟ ਪੈ ਗਿਆ ਆਪਾਂ।
ਨਹੀਂ ਨਹੀਂ ਆ ਜਾਓ, ਇਹ ਮੇਰਾ ਘੇਰਾ ਵੱਡਾ ਛੱਡਿਆ ਹੋਇਆ ਇੱਧਰ।
ਹੈਂ, ਇਹਦਾ ਮੁੱਕਣ ਚ ਨਹੀਂ ਆਉਂਦੀ।
ਆਇਓ ਇੱਧਰ ਗਰਾਂ, ਉੱਥੇ ਖਾਲ ਪਾਇਆ ਹੋਇਆ ਮੂਹਰੇ।
ਆ ਨੱਕ ਤੇ ਪੱਸ ਲੱਗ ਗਏ ਮੇਰੇ ਤਾਂ।
ਆ ਜਾਓ, ਆਹ ਦੇ ਖੁੱਲੇ ਜੇ ਇੱਥੇ ਨਿਸ਼ਾਨੀ ਆ ਮੇਰੀ।
ਅਨਾਰ ਆ ਗਿਆ ਆਪਣਾ, ਅਨਾਰ ਆ ਗਿਆ ਭਾਈ।
ਹਾਂ ਇਹਦੀ ਨਿਸ਼ਾਨੀ ਫੁੱਲ ਆ ਇੱਥੇ। ਟੱਕਣ ਕੋਲੇ ਆ ਗਏ, ਟੱਕਣ ਕੋਲੇ ਆ ਗਏ।
ਵਧੀਆ ਹੈ, ਮਹਾ ਵਧੀਆ ਰਿਹਾ ਤੂੰ ਐਤਕੀ ਮੱਕੀ ਕਰ ਗਿਆ। ਮੈਂ ਤਾਂ ਦੇਖ ਲਾ ਜਿੱਦੇ ਦਾ ਮਹਾ ਹੋਇਆ ਇੱਧਰ ਕਿੱਧਰ
ਆਹ ਬੰਦ ਕਰਦਾ ਟੱਕਣ ਜਾ, ਬੰਦਾ ਬੰਦਾ ਮੈਂ ਹੀ ਚੈੱਕ ਕਰਦਾ ਸੀ।
ਫੇਰ ਦੇ ਮੜਾ ਜਾ ਕੁਚਰੂ ਕੁਚਰੂ ਫੇਰ ਦੇ ਕੁਚਰੂ।
ਬੰਦਾ ਫੁੱਲ ਟਾਈਟ ਕਰ,
ਮਹਾ ਜਿੱਦੇ ਦਾ ਉਹ ਹੋਇਆ, ਮਹਾ ਆਪਣੇ ਪਿੰਡ ਚ ਵਾਰਦਾਤ ਜੀ ਹੋਈ ਹੈ, ਮੈਂ ਤਾਂ ਪਿੰਡ ਚ ਨਹੀਂ ਵੜਿਆ, ਮੈਂ ਨਹੀਂ ਪਤਾ ਮੇਰਾ ਨਾਂ ਵਿੱਚ ਆ ਜੀ।
ਲੋੜ ਹੀ ਨਹੀਂ।
ਹਾਂ, ਜਵਾਨੇ ਮਾੜੇ ਨੇ ਜੀ,
ਜਵਾਨੇ ਮਾੜੇ ਨੇ ਜੀ, ਆਪਾਂ ਨਾ ਹੁਣ ਦੋਨੇ ਇੱਕ ਦੂਜੇ ਦਾ ਸਹਾਰਾ,
ਤੈਨੂੰ ਦੱਸੀ ਤਾਂ ਹੈਗੀ ਗੱਲ ਯਾਰ।
ਰੱਬ ਵਰਗਾ ਸਹਾਰਾ ਮੈਨੂੰ ਤੁਹਾਡਾ।
ਕਹਿੰਦਾ ਔਖੇ ਵੇਲੇ ਯਾਰ ਖੜਦੇ ਕੰਮ ਆਉਣ ਨਾ ਸੁਨੱਖੀਆਂ ਨਾਰਾਂ।
ਰੱਖੀਆਂ ਨਾਰਾ, ਸਹੀ ਗੱਲ ਹੈ ਜੀ।
ਹੈਂ, ਤੇਰਾ ਤਾਂ ਯਾਰਾ ਮੈਨੂੰ ਰੱਬ ਵਰਗਾ ਸਹਾਰਾ, ਤੂੰ ਦੱਸੀ ਮੈਨੂੰ ਜਿੱਥੇ ਲੋੜ ਪੈਗੀ ਨਿਆਲਿਆ।
ਬਸ ਭਾਈਦਾ ਮੈਂ ਵੀ ਨਹੀਂ।
ਇਹ ਕਹਿੰਦਾ ਗੱਲਾਂ ਕਰਦੇ ਨਹੀਂ, ਕੀ ਕਹਿੰਦਾ ਹੁੰਦਾ ਗਾ?
ਮੈਂ ਤਾਂ ਆ ਨਹੀਂ ਮੈਨੂੰ ਆਉਂਦਾ ਜੀ।
ਸੁਣਿਆ ਨਹੀਂ ਫਿਰ ਤਾਂ ਗਾਣਾ ਨਹੀਂ ਸੁਣਿਆ, ਮੈਂ ਗਾਣੇ ਸੁਣਦਾ ਰਹਿਣਾ ਟਰੈਕਟਰ ਤੇ।
ਮੈਂ ਤੁਹਾਨੂੰ ਕਿਹਾ ਸੀ ਟੇਪ ਸਮਰਾ ਦਿਓ ਮੇਰੀ।
ਹਾਂ, ਕਹਿੰਦਾ ਗੱਲਾਂ ਕਰਦੇ ਨਹੀਂ ਵਾਕੇ ਕਰਦੇ ਆ।
ਆਏ ਹੋਊਗਾ ਤਾਂ ਫਿਰ ਕੋਈ।
ਹਾਂ ਹਾਂ, ਉਹ ਗੱਲ ਹੈਗੀ, ਗੱਲ ਹੈਗੀ। ਟਰੈਕਟਰ ਤੇ ਬੈਠ।
ਦੇਖ ਲੈ, ਐ ਨੰਗੀ ਐ ਮੋਟਰਸਾਈਕਲ ਚੜ ਕੇ ਲੀਡਰਾਂ ਦੀ ਕਾਰ ਵਾਂਗੂ, ਜਿਵੇਂ ਘਰੇ ਕੋਈ ਕੰਮ ਹੀ ਨਹੀਂ ਹੁੰਦਾ। ਉਹ ਮੁੰਡਾ ਬੇਸ਼ਰਮ ਜਿਹੜਾ ਲੈ ਕੇ ਤੁਰਦਾ ਹੈਗਾ। ਮਾਰ ਲਈ ਉਹਨਾਂ ਨੇ।
ਤੈਨੂੰ ਮੈਂ ਆਖਰੀ ਵਾਰੀ ਪੁੱਛਦਾ, ਤੈਂ ਰੋਟੀ ਲਾਉਣੀ ਆ ਕਿ ਨਹੀਂ?
ਮੈਥੋਂ ਨਹੀਂ ਲੈਂਦੀ ਰੋਟੀ, ਮੈਂ ਤੈਨੂੰ ਕੇਰਾ ਕਹਿਤਾ, ਤਿੰਨ ਵਾਰੀ ਕਹਿਤਾ ਹੈਂ ਵੀ ਮੈਥੋਂ ਫੁਲਕੇ ਲੈਂਦੇ ਨਹੀਂ ਸਰਦਾਰ ਜੀ, ਆਪੇ ਲਾ ਲੈ।
ਓ ਤੈਨੂੰ ਕੀ ਲੋੜ ਆ ਫੁਲਕੇ ਲਾਉਣ ਦੀ? ਤੂੰ ਤਾਂ ਆਹ ਪੀਨੀਆਂ ਖੋਪਿਆਂ ਦਾ ਪਾਣੀ ਲਿਆ ਲਿਆ, ਆਹ ਪੀਨੀਆਂ ਤੂੰ ਤਾਂ।
ਹਾਂ, ਇਹ ਪੀਣ ਵਾਲੀ ਪੀਂਦੀ ਐ, ਪੀਣ ਵਾਲੀ ਪੀਂਦੀ ਐ ਕੰਜਰਾ।
ਤੈਨੂੰ ਕੀ ਲੋੜ ਆ ਰੋਟੀਆਂ ਲਾਉਣ ਦੀ? ਤੇਰਾ ਢਿੱਡ ਭਰ ਜਾਂਦਾ ਖੋਪਿਆਂ ਦੇ ਪਾਣੀ ਨਾਲ।
ਮੈਨੂੰ ਤਾਂ ਤੂੰ ਪਾਣੀ ਨਹੀਂ ਪੀਣ ਦਿੰਦਾ।
ਹਾਂ, ਪਾਣੀ ਕਿਉਂ ਨਹੀਂ ਪੀਣ ਦਿੰਦਾ?
ਹਾਂ, ਉਹ ਵੀ ਗੱਜ ਦਾ ਹੱਦ ਲਾਉਂਦਾ ਜਮਾਈ।
ਗਲ ਚ ਮਰੂ ਮੁੱਕੀ ਜਿਆਦੇ ਬੋਲਦੀਆਂ। ਹਾਂ, ਅੱਖਾਂ 'ਚ ਹੀ ਲੰਚ ਪਏ ਨੇ, ਹੱਥਾਂ ਨੂੰ ਨਹੀਂ ਕੁਛ ਹੋਇਆ।
ਹਾਂ, ਮੇਰੇ ਸਿਰ ਤੇ ਚੜ ਗਿਆ। ਹਾਂ, ਫਿਰ ਕੀ ਹੋ ਗਿਆ? ਪਰ ਲਾ ਲੈ ਰੋਟੀਆਂ।
ਲਾ ਲੈ ਰੋਟੀਆਂ, ਫਿਰ ਮੈਂ ਤਾਂ ਲਾਉਂਗੀ ਅਨਸਰ ਤੈਨੂੰ, ਤੇਰਾ ਚਾਰ ਪਾਉਣਾ ਮੈਂ।
ਹਾਂ, ਲਾ ਨਾ ਲਾ, ਮੈਨੂੰ ਨਹੀਂ ਪਤਾ ਹੈਗਾ। ਮੈਨੂੰ ਕਿਹੜਾ ਪੁੱਛ ਕੇ ਅੱਖਾਂ ਕਰਾਈਆਂ ਤੀਆਂ? ਮਹੀਨਾ ਮਗਰੋਂ ਕਰਾ ਲੈਂਦਾ, ਹਲੇ ਕਿ ਤੂੰ ਮਰਦਾ ਦੀ ਫਿਰ।
ਤੂੰ ਤਾਂ ਮੈਨੂੰ ਮਾਰ ਕੀ ਰਾਜੀ ਤੀ ਵੀ ਅੰਨਾ ਹੋ ਜੇ, ਅੱਖਾਂ ਤੋਂ ਪਰਾਂ ਮੰਜੇ ਤੇ ਬਹਿ ਜੇ ਇਹ। ਹਾਂ, ਮੇਰੇ ਸਰ ਦਾ ਜਿੱਦੇ ਆੜਤੀ ਦਾ ਹਿਸਾਬ ਕਰਕੇ ਆਉਣਾ, ਹੁਣ ਰੋਟੀ ਨਹੀਂ ਲਾਉਂਦੀ।
ਹਾਂ, ਫਿਰ ਕਿਹੜਾ ਤੂੰ ਟਿਕ ਜਾਂਦਾ? ਨਹੀਂ ਟਿਕਦਾ।
ਜਿੱਦੇ ਆੜਤੀ ਦਾ ਹਿਸਾਬ ਕਰਕੇ ਆਉਣਾ, ਹਾਂ ਉਹ ਤੋਂ ਪੈਸੇ ਫੜ ਲਈ, 70,000 ਰੁਪਇਆ ਤੋਲਾ ਸਸਤਾ ਹੋ ਗਿਆ, ਸਿਉਣਾ ਲੈ ਕੇ ਰੱਖ ਲਾਂਗੇ।
ਫੇਰ ਸੇ ਉਹਨਾਂ ਕਿ ਮੈਂ ਖਾ ਜੂੰਗੀ।
ਕਿਉਂ ਮੇਰੇ ਸਰ ਦਾ ਸਿਰ ਚ ਮਾਰਨਾ ਸਿਉਣਾ?
ਹਾਂ, ਮੈਥੋਂ ਨਹੀਂ ਲੈਂਦੀਆਂ, ਫਿਰ ਕਿਉਂ ਲੜਾਈ ਕਰੀਏ?
ਹਾਂ, ਲਾ ਲੈ ਫਿਰ ਆਪ ਲਾ ਲਾਂਗੇ, ਜਾ ਭੱਜਾ, ਲਾ ਲਿਆ ਕਰਾਂਗੇ ਆਪ ਹੀ।
ਲਾ ਲੈ। ਹਾਂ, ਲਾ ਲੈ ਫਿਰ, ਲਾ ਲੈ।
ਹਾਂ, ਥੋਬਣ ਜੀ ਕੀ ਹਾਲ ਕਰਦੀ ਐ। ਲਾ ਲਓ, ਮੈਨੂੰ ਪਤਾ ਸਾਰਾ, ਮੈਂ ਕੀ ਲਾਈਆਂ ਨਹੀਂ ਕਦੇ।
ਕੰਜਰ ਚੌਰਾ ਹੈ, ਮੇਰੇ ਤੇ ਚਲਾਉਂਦਾ ਹੈ, ਕਿਵੇਂ ਮੇਰੇ ਕੰਨੀ ਹੂਰੀਆਂ ਵੱਟ ਵੱਟ ਆਉਂਦਾਗਾ। ਖਾਖਾਂ ਪਾੜ ਦੂੰ ਮੈਂ ਤੇਰੀਆਂ। ਉਹਨਾਂ ਤੇ ਚਲਾਉਂਦਾ ਜਿਹੜੀ ਮੋਟਰਸਾਈਕਲ ਤੇ ਫੁਰਨ ਫੁਰਨ ਕਰਕੇ ਲੰਘੀ, ਉਹ ਤਾਂ ਤੂੰ ਬੋਲਿਆ ਨਹੀਂ, ਖੜਾ ਰਿਹਾ ਚੁੱਪ ਕਰਿਆ। ਮੇਰੇ ਕੰਨੀ ਆਉਂਦਾ ਹੈਗਾ, ਆ ਜਾ, ਤੇਰੇ ਖਾਖਾਂ ਪਾੜੂ ਤੇਰੀਆਂ ਮੈਂ ਸਮਾਰ ਕੇ। ਕੰਜਰ ਨਾ ਹੋਵੇ ਤਾਂ ਕਿਉਂ ਪੰਗਾ ਲਿਆ ਅੱਖਾਂ ਦਾ? ਫੇਰ ਮਰ ਜਾਂਦਾ, ਫੇਰ ਕਰਾ ਲੈਂਦਾ ਮਹੀਨਾ ਠਹਿਰ ਕੇ। ਆ ਜੀਰੀ ਅੱਗ ਲੱਗ ਜਾਂਦੀ, ਇਹ ਲੱਗ ਜਾਂਦੀ ਸਿਆਪਾ ਜਾਨ ਨੂੰ, ਕਲੇਸ਼ ਮੇਰੇ ਨਾਲ ਕਰ ਰੱਖਿਆ।
ਉਹ ਮਾਂ ਕਰ ਦੱਸ ਨਹੀਂ ਦੇ ਕੁਛ ਆਉਂਦਾ ਹੋਇਆ ਓਏ,
ਚੱਲੋ ਜੀ, ਰੋਕੀ ਚੱਲੋ।
ਮਾਂ ਕਰ ਆਉਂਦਾ ਕੁਛ।
ਨਹੀਂ ਆਉਂਦਾ।
ਓਏ ਹੱਥ ਪਾ ਲੈ,
ਉਹ ਤਾਂ ਪਾਇਆ ਹੋਏ ਨੇ।
ਦੇਖ ਲੈ। ਬੁੱਕਰ ਆ ਗਏ, ਬੁੱਕਰ ਆ ਗਏ ਨਿਆਲਿਆ, ਬੁੱਕਰ ਆ ਗਏ ਓਏ।
ਰੋਕੋ ਰੋਕੋ ਰੋਕੋ।
ਰੁਕਦਾ ਨਹੀਂ, ਰੁਕਦਾ। ਪਰਾਂ ਹੋ ਜਾ ਭਾਈ, ਓ ਭਾਈ ਪਰਾਂ ਹੋ ਜਾ, ਪਰਾਂ ਹੋ ਜਾ। ਰੁਕਦਾ ਨਹੀਂ, ਰੁਕਦਾ ਨਹੀਂ। ਫਿਰ ਨਹੀਂ ਮੋੜ ਲਈਏ, ਫਿਰ ਨਹੀਂ ਮੋੜ ਲਈਏ।
ਇੱਧਰ ਮੋੜਨਾ ਸੀ, ਇੱਧਰ ਮੋੜਨਾ ਸੀ, ਇੱਧਰ
ਚੱਲ ਫਿਰ ਨਹੀਂ ਉੱਤੋਂ ਦੀ ਬਾਈ ਚੱਲਦੇ ਆ।
ਇੱਧਰ ਦੀ।
ਰੋਕ ਲੋ, ਰੋਕ ਲੋ,
ਮੋਟਰ ਵੱਜ ਗਿਆ, ਮੋਟਰ 'ਚ ਵੱਜਣਾ ਦੀ ਹਲ ਓਏ।
ਰੋਕੋ।
ਉਹ ਮੋਟਰ 'ਚ ਵੱਜਣਾ ਦੀ ਹਲ ਓਏ।
ਬਸ ਰੋਕ ਲੋ, ਮੈਂ ਤਾਂ ਕਹਿੰਦਾ ਪਹੁੰਚ ਗਏ। ਆ ਨੀਵਾਂ ਲਾ ਦੋ ਮੈਨੂੰ।
ਖੜ ਜਾ, ਮੈਂ ਲਿਫਟ ਥੱਲੇ ਹਿੱਟਦਾ।
ਆ ਲੱਤ ਕਰਕੇ ਉਤਰੇ ਨਹੀਂ ਜਾਣਾ।
ਚੱਲ ਮਹਾ ਬੰਦੇ ਦੀ ਜ਼ਬਾਨ ਹੋਵੇ, ਦੇਖ ਲੈ ਮੌਕੇ ਤੇ ਪੌਦ ਮੁੱਕਰ ਗਏ ਹੈ।
ਹੈ? ਇੱਕ ਮੈਂ ਤੁਹਾਨੂੰ ਹੋਰ ਕਹਿਣਾ।
ਮੌਕੇ ਤੇ। ਹਾਂ।
ਮੇਰਾ ਭੁੱਕੀ ਮੁੱਕ ਗਈ।
ਭੁੱਕੀ ਤੇ ਪਾਉ ਦੇ ਇੱਥੋਂ ਲੈ ਕੇ ਚੱਲਾਂਗੇ ਆਪਾਂ।
ਫੁੱਲ ਹਾਂ, ਮੈਨੂੰ ਕਹਿ ਦਿਓ, ਮੇਰਾ ਕੰਮ ਕਰ ਦਿਓ।
ਹਾਂ,
ਆ ਮੈਂ ਹਲਤਾ ਉਹੀ ਭਰ ਦੂੰ ਕੱਲੇ ਹੀ ਪੱਟ ਕੇ ਪਾਓ।
ਮੈਨੂੰ ਪਤਾ ਇਹਨਾਂ ਦੇ ਡੱਬਾ ਹੁੰਦਾ ਭੁੱਕੀ ਵਾਲਾ, ਤੈਨੂੰ ਦੋ ਕਾਰਡ ਲਵਾ ਦੂੰ। ਮੇਰੇ ਆਉਂਦੇ ਨੂੰ ਇੱਥੇ ਤੱਕ ਹਲ ਕਰਦੀ ਪਾਉ ਨਾ ਇੱਥੇ ਤੱਕ।
ਬਸ ਠੀਕ, ਮਾਲ ਮੇਰਾ ਅੱਜ ਅੱਜ ਦੀ ਸੀ।
ਬਸ ਕੋਈ ਗੱਲ ਨਹੀਂ, ਤਾਂ ਇਹ ਤਾਂ ਉਰੇ ਆ ਗਏ।
ਬਸ ਠੀਕ ਆ, ਆ ਸਾਰੇ ਭਰ ਦੂੰ, ਪੌਦ 'ਚ ਬਿਠਾ ਦਿਓ ਮੈਨੂੰ।
ਉਰੇ ਆ, ਉਰੇ ਆ, ਉਰੇ ਆ, ਤੈਨੂੰ ਗੱਲ ਦੱਸਾਂ। ਪਾਓ ਤਾਂ ਬਿਠਾ ਦੂੰ, ਕੋਈ ਨਾਗ ਨਾ ਲੜਾ ਲਈ ਉੱਥੋਂ। ਇਹਨਾਂ ਨੂੰ ਆਏ ਨਾ ਦੱਸੀ ਵੀ ਆਪਾਂ ਬਾਂਹ ਠੇਕੇ ਤੇ ਲੈ ਲਏ 5-7 ਕਿੱਲੇ, ਤਾਂ ਮੇਰੇ ਸਾਲੇ ਹੌਂਕਾ ਲੈ ਜਾਂਦੇ ਨੇ।
ਜਮੀ ਨਹੀਂ ਦੱਸਦੇ। ਮੈਨੂੰ ਕੀ ਲੋੜ ਹੈ?
ਹਾਂ, ਆਪਾਂ ਜਾ ਕੇ ਮਿੱਠੀਆਂ ਮਾਰ ਕੇ ਕੁਛ ਨਹੀਂ ਕਰਨਾ, ਕਿਰਾ ਆਪਾਂ ਚਾਹ ਪਾਣੀ ਪੀ ਕੇ ਪੌਦ ਵਾਲੇ 'ਚ ਬਹਿ ਜਾਂਗੇ।
ਮੈਂ ਨਹੀਂ ਦੱਸਦਾ। ਹੂੰ।
ਉਦੋਂ ਬਾਅਦ ਤੂੰ ਜਾਣੇ ਤੇਰਾ ਕੰਮ ਜਾਣੇ। ਮੈਂ ਦਾ ਪੁੱਤਾ ਐ ਐ ਐ ਚੱਲੇ ਪੌਦ ਨੂੰ।
ਜਿਵੇਂ ਤੁਸੀਂ ਕਹਿਤਾ ਜੀ, ਜਿਵੇਂ ਤੁਸੀਂ ਕਹਿਤਾ, ਮੈਂ ਤਾਂ ਇੰਚ ਬਾਹਰੇ ਨਹੀਂ ਸੁੱਤ।
ਹਾਂ, ਜਿਵੇਂ ਜੇਸੀਬੀ ਟਿੱਬਾ ਗੁੱਡਦੀ ਹੁੰਦੀ ਹੈ ਨਾ, ਪੌਦ ਵਾਲੇ ਚ ਐ ਮਾਰੀ ਕਰੂਟ। ਆ ਜਾ, ਆ ਜਾ, ਪਹੁੰਚੇ ਲਾ ਦਈਏ ਥੱਲੇ, ਫਿਰ ਵੀ ਪਰੌਣੇ ਧਰਾਉਣੇ ਆ।
ਬਸ ਠੀਕ ਆ। ਹੈਂ, ਮੈਂ ਤਾਂ ਦੋ ਦੋ ਇੱਟਾਂ ਲੈ ਕੇ ਬਹਿ ਗਿਆ। ਗੱਪਾ ਗੱਪ।
ਚਾਹੇ ਚਾਰ ਇੱਟਾਂ ਲਈ, ਚਾਹੇ ਦੋ ਇੱਟਾਂ ਲਈ।
ਬਸ ਤੁਸੀਂ ਲੱਦੀ ਜਾਇਓ, ਪੱਟੀ ਤਾਂ ਮੈਂ ਆਪੇ ਹੀ ਜਾਊਂ।
ਆ ਆ ਜਾ, ਉਹ ਚਾਬੀ ਕੱਟਣੀ ਰਹਿ ਗਈ, ਚਾਬੀ ਕੱਟਣੀ ਰਹਿ ਗਈ, ਚਾਬੀ ਕੱਟ,
ਹੈਂ, ਮੈਥੋਂ ਧੱਕਾ ਵੀ ਨਹੀਂ ਲੱਗਣਾ, ਪਹਿਲੇ ਹੀ ਕੱਟ ਦਿਆ ਕਰੋ।
ਚਾਬੀ ਕੱਟਣੀ ਰਹਿ ਗਈ। ਡਿੱਕ ਖਿੱਚ ਜੂ ਸਾਰੀ ਲਾਈਟ।
ਤੁਸੀਂ ਮੂਹਰੇ ਲੱਗੋ, ਆਜੋ।